ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। Berujgar Sanjha Morcha ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਇਹ ਸਰਕਾਰਾਂ ਕਰਦੀਆਂ ਕੀ, ਇਹ ਸਰਕਾਰਾਂ ਕਰਦੀਆਂ ਕੀ? ਵੋਟਾਂ ਵੇਲੇ ਬਾਪੂ ਕਹਿੰਦੇ, ਸਾਡੀ ਸਾਰ ਨਹੀਂ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਸਾਡੀ ਸਾਰ ਨਹੀਂ ਲੈਂਦੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। Berujgar Sanjha Morcha ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਕੀ ਕਹਿਣਾ ਚਾਹੁੰਦੇ ਹੋਗੇ?
ਅੱਜ ਅਸੀਂ ਇੱਥੇ ਪੰਜ ਜਥੇਬੰਦੀਆਂ ਨੇ ਸਾਂਝੇ ਰੂਪ ਦੇ ਵਿੱਚ ਕਿਸਾਨ ਅੰਦੋਲਨ ਤੋਂ ਸਿੱਖ ਕੇ ਅਸੀਂ ਮੋਰਚਾ ਬਣਾਇਆ ਸੀਗਾ, ਜਿਹਦੇ ਵਿੱਚ Multipurpose Health Worker Union, Art and Craft TET Pass Union, B Ed TET Pass Union ਔਰ Overage Berujgar Union ਔਰ ਲੈਕਚਰਰ ਯੂਨੀਅਨ ਨੇ।
ਜਿਵੇਂ ਤੁਸੀਂ ਜਿਹਦੇ ਨਾਲ ਮੰਗ ਜਿਹਨੂੰ ਮੰਗ ਪੱਤਰ ਦੇਣਾ ਹੈ, ਜਿਹਦੇ ਤੋਂ ਮੰਗਾਂ ਮੰਗਵਾਉਣ ਆਏ ਹੋਗੇ, ਉਹ ਤਾਂ ਖੁਦ ਧਰਨੇ ਤੇ ਬੈਠੇ ਨੇ ਆਪਦੀ ਪਾਰਟੀ ਦੇ ਸੁਪਰੀਮੋ ਨੂੰ ਲੈ ਕੇ। ਕਿਆ ਆਪਾਂ ਕਹਿ ਇਹ ਕਹਿ ਸਕਦੇ ਕਿ ਉਹਨਾਂ ਦਾ ਤਾਂ ਆਪਦਾ ਹੀ ਦਿੱਲੀ ਦਾ ਮੁੱਖ ਮੰਤਰੀ ਜੇਲ੍ਹ 'ਚ ਬੈਠਾ ਗਾ?
ਦੇਖੋ, ਇਹ ਬੜੀ ਬੇਸ਼ਰਮੀ ਦੀ ਗੱਲ ਹੈ, ਬੜੀ ਸ਼ਰਮ ਭਰੀ ਗੱਲ ਹੈ ਕਿ ਜਿਹੜੇ ਭਗਤ ਸਿੰਘ ਦੀ ਗੱਲ ਕਰਦੇ ਹੁੰਦੇ ਸੀ, ਪੀਲੀਆਂ ਪੱਗਾਂ ਬੰਨ੍ਹਣ ਵਾਲੇ, ਅੱਜ ਇੱਕ ਸ਼ਰਾਬ ਘੁਟਾਲੇ ਦੇ ਵਿੱਚ ਜਿਹੜਾ ਬੰਦਾ ਈਡੀ ਨੇ ਚੱਕਿਆ ਹੋਇਆ ਹੈ, ਉਹਦੇ ਵਾਸਤੇ ਜਿਹੜਾ ਗਾ ਸਾਡਾ ਸਿੱਖਿਆ ਮੰਤਰੀ ਜਾ ਕੇ ਉੱਥੇ ਗਧੇ ਵਾਂਗੂ ਲਿਟਦਾ ਗਾ ਔਰ ਇਹ ਖੇਡ ਮੰਤਰੀ ਹੈ ਜਿਹੜਾ ਅੱਜ ਇੱਥੇ ਆਇਆ ਬੈਠਾ ਗਾ। ਦੇਖੋ, ਅੱਜ ਇੱਧਰ ਸਾਡਾ ਧਰਨਾ ਚੱਲਦਾ, ਇੱਕ ਉੱਧਰ ਉਹਨਾਂ ਦਾ ਧਰਨਾ ਚੱਲਦਾ। ਅੱਜ ਤੱਕ ਜਦੋਂ ਅਸੀਂ ਕਿੰਨੇ ਵਾਰੀ ਵੀ ਮੀਤ ਹੇਅਰ ਨੂੰ ਮੰਗ ਪੱਤਰ ਲੈ ਕੇ ਆਏ, ਧਰਨਾ ਲਾਉਣ ਵਾਸਤੇ ਆਏ, ਇਹ ਕੋਠੀ ਵੀ ਨਹੀਂ ਖੜਦਾ। ਇਹ ਫੀਲਡ ਵਰਕ 'ਚ ਚਲਾ ਜਾਂਦਾ, ਪਿੰਡਾਂ 'ਚ ਵਿਕਾਸ ਦੇ ਬਹਾਨੇ ਪਤਾ ਨਹੀਂ ਕਿੱਥੇ ਕਿੱਥੇ ਤੁਰਿਆ ਰਹਿੰਦਾ। ਲੇਕਿਨ ਅੱਜ ਇਹਨਾਂ ਦਾ ਸੁਪਰੀਮੋ ਚੱਕਿਆ ਹੋਇਆ, ਇਹਨਾਂ ਨੂੰ ਅੱਜ ਇੱਥੇ ਦੁੱਖ ਲੱਗ ਰਿਹਾ। ਜਦੋਂ ਪਿਛਲੇ ਸਮੇਂ 'ਚ ਭਗਵੰਤ ਮਾਨ ਕਹਿੰਦਾ ਸੀਗਾ ਕਿ ਸੱਥਾਂ 'ਤੇ ਸਰਕਾਰ ਚੱਲੂਗੀ, ਸੜਕਾਂ 'ਤੇ ਸਰਕਾਰ ਚੱਲੂਗੀ, ਇਸ ਦੇ ਤਹਿਤ ਕੈਬਨਿਟ ਮੀਟਿੰਗਾਂ ਜਿਹੜੀਆਂ ਨੇ ਉਹ ਜ਼ਿਲ੍ਹਿਆਂ 'ਚ ਹੋਇਆ ਕਰਨਗੀਆਂ। ਇੱਕ ਕੈਬਨਿਟ ਮੀਟਿੰਗ ਮਾਨਸਾ ਕਰਨ ਗਏ ਸੀਗੇ, ਜਿੱਥੇ ਸਾਡੇ ਦੋ ਢਾਈ ਸੌ ਬੰਦੇ ਨੇ ਇਹ ਪੁੱਛਿਆ ਖੜਾ ਕੇ ਕਿ ਦੋ ਸਾਲ ਹੋਣ ਦੇ ਆਏ ਨੂੰ ਤੁਹਾਡੇ, ਤੁਸੀਂ ਮਾਸਟਰ ਕਾਡਰ ਦਾ ਇਸ਼ਤਿਹਾਰ ਕਿਉਂ ਨਹੀਂ ਦਿੱਤਾ? ਤੁਸੀਂ ਆਰਟ ਐਂਡ ਕਰਾਫਟ ਦੀ ਭਰਤੀ ਦਾ ਹਜੇ ਤੱਕ ਪੇਪਰ ਕਿਉਂ ਨਹੀਂ ਲਿਆ ਹੈਗਾ ਜਿਹੜੀ ਪਿਛਲੀ ਸਰਕਾਰ ਕੱਢ ਗਈ? ਤੁਸੀਂ ਲੈਕਚਰਰ ਦੀਆਂ ਭਰਤੀ ਰੱਦ ਕਰ ਦਿੱਤੀ ਹੈ, ਦੁਬਾਰੇ ਕਿਉਂ ਨਹੀਂ ਕੱਢੀ? ਤਾਂ ਉੱਥੇ ਦੋ ਢਾਈ ਸੌ ਬੰਦੇ ਦੇ ਸਿਰਫ ਇਸ ਕਰਕੇ ਪਰਚਾ ਕੀਤਾ ਗਿਆ ਕਿ ਉਹਨਾਂ ਨੇ ਰੁਜ਼ਗਾਰ ਦੀ ਮੰਗ ਕਰ ਲਈ। ਜਿੱਥੇ ਤਾਂ ਇਹ ਕਰਦੇ ਨੇ, ਉੱਥੇ ਤਾਂ ਕਹਿੰਦੇ ਨਹੀਂ ਤੁਸੀਂ ਵਿਘਨ ਪਾਉਂਦੇ ਹੋ ਸਰਕਾਰੀ ਕੰਮਾਂ ਦੇ ਵਿੱਚ, ਤੇ ਜਿੱਥੋਂ ਇਹਦਾ ਨਾਲ ਇਹਨਾਂ ਦਾ ਚੱਕਿਆ ਜਾਂਦਾ ਸੁਪਰੀਮੋ, ਤੇ ਫਿਰ ਇਹ ਹੁਣ ਧਰਨੇ ਤੇ ਆ ਰਹੇ ਨੇ। ਹੁਣ ਦੇਖੋ, ਚੋਣ ਜਾਬਤਾ ਲੱਗਿਆ ਹੋਇਆਗਾ, ਵੈਸੇ ਲੋਕਾਂ ਨੂੰ ਧਰਨੇ ਤੋਂ ਮਨਾਹੀ ਹੈ, ਪਰ ਇਹਨਾਂ ਦਾ ਜਿਹੜਾ ਢਾਂਸਾ ਉਹ ਚੱਲ ਰਿਹਾ।
ਮਤਲਬ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਮੰਤਰੀ ਸੰਤਰੀ ਐਮ ਐਲ ਏ ਕਦੇ ਦਿਖਦੇ ਨਹੀਂ ਸੀ, ਅੱਜ ਪੰਜਾਬ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇਹਨਾਂ ਨੇ ਧਰਨੇ ਲਾਏ ਹੋਏ ਨੇ। ਅੱਜ ਮੁੱਖ ਮੰਤਰੀ ਵੀ ਖੜਖੜ ਕਲਾਂ ਧਰਨੇ 'ਚ ਬੈਠਾ, ਜਿਹੜਾ ਕਦੇ ਆਪਾਂ ਕਹਿ ਸਕਦੇ ਕਿ ਸੀ ਐਮ ਹਾਊਸ ਤੋਂ ਬਾਹਰ ਨਹੀਂ ਨਿਕਲਿਆ ਜਾਂ ਹੈਲੀਕਾਪਟਰ ਤੋਂ ਥੱਲੇ ਨਹੀਂ ਉਤਰਿਆ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤੁਸੀਂ ਤੁਹਾਡੇ ਸਾਹਮਣੇ ਹੈ, ਮਜ਼ਦੂਰ ਧਰਨੇ ਲਾ ਰਹੇ ਨੇ, ਕਿਸਾਨ ਧਰਨੇ ਲਾ ਰਹੇ ਨੇ, ਬੇਰੁਜ਼ਗਾਰ ਧਰਨੇ ਲਾ ਰਹੇ ਨੇ। ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਘਰ ਮੂਹਰੇ ਉੱਥੇ ਈਟੀਟੀ ਟੈਟ ਪਾਸ ਵਾਲਿਆਂ ਦਾ ਧਰਨਾ ਚੱਲਦਾ ਹੈ, ਲੈਕਚਰਰਾਂ ਦਾ ਧਰਨਾ ਚੱਲਦਾ, ਉੱਚੀ ਯੋਗਤਾ ਹਾਸਲ ਕੀਤੀ ਹੈ। ਉਹਨਾਂ 'ਚ ਇੱਕ ਕੁੜੀ ਦੀ ਡੈਥ ਹੋ ਚੁੱਕੀ ਸੀਗੀ, ਜਿਹੜੀ ਕਿ ਆਤਮ ਹੱਤਿਆ ਕਰ ਗਈ ਸੀਗੀ ਸਿਸਟਮ ਤੋਂ ਤੰਗ ਆ ਕੇ। ਉਹਨਾਂ ਦਾ ਹਜੇ ਤੱਕ ਕੋਈ ਹੱਲ ਨਹੀਂ ਕੀਤਾ। ਉਹਨਾਂ ਵਾਸਤੇ ਤਾਂ ਹਰਜੋਤ ਬੈਂਸ ਆ ਉੱਥੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਮੂਹਰੇ ਬੈਠਾ ਨਹੀਂ ਹੈ ਵੀ ਲੋਕ ਮਰੀ ਜਾਂਦੇ ਨੇ, ਲੋਕ ਆਤਮ ਹੱਤਿਆ ਕਰੀ ਜਾਂਦੇ, ਕਿਸੇ ਦਾ ਮਸਲਾ ਹੱਲ ਕਰ। ਤੇ ਜਦੋਂ ਸੁਪਰੀਮੋ ਇਹਨਾਂ ਦਾ ਫੜਿਆ ਜਾਂਦਾ, ਫਿਰ ਇਹ ਉਹੀ ਗੱਲ ਹੈ ਕਿ ਇਹ ਸਾਬਤ ਕਰਨ ਤੇ ਲੱਗੇ ਹੋਏ ਨੇ ਵੀ ਮੈਂ ਵੱਡਾ ਵਫਾਦਾਰ ਕੁੱਤਾ ਨਹੀਂ, ਮੈਂ ਉਦੋਂ ਵੱਡਾ ਵਫਾਦਾਰ ਹਾਂ। ਇਹ ਕੇਜਰੀਵਾਲ ਦੇ ਪ੍ਰਤੀ ਆਪਦੀ ਵਫਾਦਾਰੀ ਸਾਬਤ ਕਰਨ ਦੇ ਵਾਸਤੇ ਕਿਤੇ ਦਿੱਲੀ ਜਾ ਕੇ ਲੇਟਦੇ ਨੇ, ਕਿਤੇ ਇੱਥੇ ਧਰਨਿਆਂ ਤੇ ਲੇਟਦੇ ਨੇ। ਜੇ ਸੱਚਾ ਹੈਗਾ ਤਾਂ ਇਹਨਾਂ ਨੂੰ ਇਨਸਾਫ ਦੇ ਵਿੱਚ ਯਕੀਨ ਹੋਣਾ ਚਾਹੀਦਾ ਨਿਆਂਪਾਲਿਕਾ ਤੇ। ਜੇ ਸੱਚਾ ਹੋਇਆ ਤਾਂ ਛੁੱਟ ਜੂਗਾ।
ਇਹ ਤਾਂ ਕਹਿੰਦੇ ਸੀ ਜੇ ਕੋਈ ਵੀ ਬੰਦਾ ਫੜਿਆ ਜਾਂਦਾ, ਦੋਸ਼ ਲੱਗਦਾ, ਅਸੀਂ ਉਹਦਾ ਸਾਥ ਨਹੀਂ ਦੇਵਾਂਗੇ ਤੇ ਪਾਰਟੀ ਹੈ ਜਿਹੜਾ ਉਹਦੇ ਨਾਲ ਨਹੀਂ ਖੜੂਗੀ, ਪਰ ਹੁਣ ਤਾਂ ਪੂਰੀ ਪਾਰੀ ਜਿਹੜੀ ਆਮ ਆਦਮੀ ਪਾਰਟੀ ਹੈ ਦੇਸ਼ 'ਚ ਹੀ ਧਰਨੇ ਲਗਾ ਰਹੀ ਹੈਗੀ।
ਦੇਖੋ ਦੇਖੋ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਸ਼ਰਾਬ ਘੁਟਾਲੇ 'ਚ ਇਹ ਫਸਿਆ ਗਾ, ਉਦੋਂ ਜਿਹੜਾ ਸਾਡੇ ਵਿੱਤ ਮੰਤਰੀ ਦਾ ਆਪਦਾ ਹਲਕਾ ਗਾ, ਉਹਦੇ 'ਚ ਲੋਕ ਨਕਲੀ ਸ਼ਰਾਬ ਨਾਲ ਮਰੇ ਨੇ। ਤੇ ਕਿੱਥੇ ਗਈ ਇਹਨਾਂ ਦੀ ਕਾਨੂੰਨ ਵਿਵਸਥਾ? ਸਾਨੂੰ ਤਾਂ ਕੋਈ ਦਿਸਦੀ ਨਹੀਂ ਹੈਗੀ। ਜੇ ਇਹਨਾਂ ਨੇ ਜਿਹੜੀ ਗੱਲ ਕਰਦੇ ਆ ਵੀ ਅਸੀਂ ਕਰਪਸ਼ਨ ਨੂੰ ਮਿਟਾ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ, ਇਹਨਾਂ ਦੇ ਇੱਕ ਐਨ ਐਸ ਕਿਊ ਸਕੀਮ ਖੋਲ੍ਹੀ ਹੈ, ਚਾਹੇ ਮੁਹੱਲਾ ਕਲੀਨਿਕ ਹੈ, ਆਊਟਸੋਰਸਿੰਗ ਤੇ ਭਰਤੀਆਂ ਹੋ ਰਹੀਆਂ ਨੇ। ਤੁਸੀਂ ਐਂ ਦੱਸੋ, ਇਹਨਾਂ ਆਊਟਸੋਰਸਿੰਗਾਂ ਤੇ ਇੰਨੀਆਂ ਭਰਤੀਆਂ ਹੋ ਰਹੀਆਂ ਨੇ, ਕਦੇ ਦੇਖਿਆ ਕਿਸੇ ਦੀ ਐਡਵਰਟਾਈਜ਼ਮੈਂਟ ਆ ਗਈ? ਕਦੇ ਦੇਖਿਆ ਕਿਸੇ ਦਾ ਪੇਪਰ ਹੋ ਗਿਆ, ਕਿਸੇ ਦੀ ਇੰਟਰਵਿਊ ਹੋਈ ਹੋਵੇ? ਇਹ ਸਾਰੇ ਦਾ ਸਾਰਾ ਇੱਕ ਘਪਲਾ ਚੱਲ ਰਿਹਾ ਹੈਗਾ, ਇੱਕ ਮੋਟੀ ਕਰਪਸ਼ਨ ਹੈ। ਪੈਸੇ ਲਏ ਤੋਂ ਬਿਨਾਂ ਕਿਸੇ ਨੂੰ ਆਊਟਸੋਰਸਿੰਗ ਤੇ ਭਰਤੀ ਨਹੀਂ ਕਰਨਗੇ। ਤੇ ਜਿਹੜੀਆਂ ਸਰਕਾਰੀ ਭਰਤੀਆਂ ਖਤਮ ਕੀਤੀਆਂ ਜਾ ਰਹੀਆਂ ਨੇ, ਇਹ ਸਭ ਤੋਂ ਵੱਡੇ ਕਰਪਟ ਨੇ।
ਲੱਗਦਾ ਕਿ ਅੱਜ ਲੋਕਾਂ ਦੀ ਹਾਏ ਲੱਗ ਗਈ, ਕਿਉਂਕਿ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਾ ਰਹੇ ਸੀ, ਅੱਜ ਇਹਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਉਣਾ ਪੈ ਰਿਹਾ।
ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਸਾਡੇ ਕਿਸਾਨ ਬਾਰਡਰਾਂ ਤੇ ਬੈਠੇ, ਹਰਿਆਣੇ ਦੀ ਪੁਲਿਸ ਨੇ ਆ ਕੇ ਇੱਧਰ ਕੁੱਟੇ ਔਰ ਸਾਡੇ ਇੱਕ ਸ਼ੁਭਕਰਨ ਨੂੰ ਜਿਹੜਾ ਗੋਲੀ ਨਾਲ ਸ਼ਹੀਦ ਵੀ ਕਰ ਦਿੱਤਾ ਗਿਆ, ਲੇਕਿਨ ਕੀ ਉਹਦੇ 'ਚ ਹਜੇ ਤੱਕ ਕੁਝ ਹੋਇਆ? ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਹੈਗੀਆਂ। ਇਹ ਟੋਟਲੀ ਦਿੱਲੀ ਵਾਲਿਆਂ ਦੇ ਚਮਚੇ ਨੇ, ਦਿੱਲੀ ਵਾਲਿਆਂ ਦੇ ਪੂਰੇ ਪਿੱਠੂ ਨੇ, ਉਹਦੇ ਵਾਸਤੇ ਧਰਨੇ ਲਾ ਰਹੇ ਨੇ। ਕੀ ਸ਼ੁਭਕਰਨ ਵਾਸਤੇ ਇਸ ਮੀਤ ਹੇਅਰ ਨੇ ਜਾਂ ਮੁੱਖ ਮੰਤਰੀ ਨੇ ਜਾਂ ਜਿਹੜੇ ਹੋਰ ਵੀ ਧਰਨੇ ਲਾਈ ਜਾਂਦੇ ਨੇ, ਥੱਲੇ ਲਿਟੀ ਜਾਂਦੇ ਨੇ, ਕਿ ਉੱਥੇ ਜਾ ਕੇ ਬਾਰਡਰ ਤੇ ਸ਼ੁਭਕਰਨ ਦੀ ਮੌਤ ਦੇ ਸੰਬੰਧ 'ਚ ਕਿ ਉੱਥੇ ਜਾ ਕੇ ਹਰਿਆਣੇ ਦੀ ਸਰਕਾਰ ਦੇ ਖਿਲਾਫ ਧਰਨਾ ਲਾਇਆ ਇਹਨਾਂ ਨੇ? ਕੋਈ ਨਹੀਂ ਲਾਇਆ। ਇਹ ਸਿਰਫ ਤੇ ਸਿਰਫ ਇਹ ਜਮਾਤ ਹੈ, ਇੱਕ ਇੱਕ ਲੋਟੂ ਜਮਾਤ ਹੈ ਜਿਹੜੀ ਆਪਦਿਆਂ ਵਾਸਤੇ ਹੀ ਕਰ ਰਹੀ ਹੈ ਔਰ ਇਹਨਾਂ ਦਾ ਜਨਤਾ ਨਾਲ ਕੋਈ ਸਰੋਕਾਰ ਨਹੀਂ ਹੈਗਾ।